ਮੀਂਹ ਪੈ ਗਿਆ ਫਿਰ ਦੇਖੋ। ਪੰਮੂ ਨਹਾਉਣ ਲੱਗਿਆ ਵਾ ਮੀਂਹ 'ਚ ਬਾਈ ਸਾਡਾ। ਧਰਤੀ ਠੰਡੀ ਧਰਤੀ। ਹਾਂ ਪੰਮੂ ਰਿਆ ਠੰਡਾ ਹੋ ਗਿਆ। ਹੋ ਗਈ ਕਿਰਪਾ ਬਾਈ ਬਾਬੇ ਦੀ, ਮੌਸਮ ਕਰਤਾ ਠੰਡਾ। ਹਾਂਜੀ ਠੰਡਾ ਹੋ ਗਿਆ।
ਹਾਂ, ਬਹੁਤ।
ਕਿੰਨਾ ਕੁ? ਕਹਿੰਦੇ ਪੰਮੂ ਠੰਡਾ ਹੋ ਗਿਆ ਬਹੁਤ ਸਾਡਾ। ਆ ਲਓ ਜੀ ਵਿਹੜੇ 'ਚ ਪਾਣੀ ਉਹ ਪਾਣੀ ਹੋ ਗਿਆ। ਹਲੇ ਟੈਲਾਂ ਪਰ ਤੇ ਪਾਣੀ ਗਰਮ ਗਰਮ ਆ ਰਿਹਾ। ਪਟਾਕੇ ਵੀ ਪੈ ਰਹੇ ਬਾਈ ਇੱਧਰ ਨੂੰ। ਪੰਮੂ ਟੈਲਾਂ ਪਰ ਨਾ ਜਾਈ, ਗਿਰ ਜੂਗਾ। ਆ ਬੇਲ ਮੱਛੀ ਆ ਦੇਖੋ ਸਾਡੀ, ਕਿੱਕਣ ਚੱਲਦੀ ਬੇਲ ਮੱਛੀ। ਆ ਦੇਖੋ ਬੇਲ ਮੱਛੀ ਮੀਂਹ ਦਾ ਨਜ਼ਾਰਾ ਲੈਂਦੀ ਹੋਈ। ਦਬਦਾ ਕਿਤੇ ਲੈ, ਦਬਦਾ ਕਿਤੇ, ਮੀਂਹ ਦਾ ਨਜ਼ਾਰਾ ਲੈਂਦਾ ਦੇਖੋ। ਇੱਧਰ ਨੂੰ ਦੇਖੋ ਬਾਈ ਕਿਹੜੇ ਹਿਸਾਬ ਨਾਲ ਬੱਦਲ ਦੋ ਰੰਗਾ ਹੋਇਆ ਵਾ, ਬਿਜਲੀ ਫੁੱਲ ਲਸਕਦੀ ਹੈ। ਹਾਂ ਪੰਮੂ ਠੰਡੇ ਹੋ ਗਏ। ਲੈ ਦਬਦਾ ਕਿਤੇ ਮੁੰਡਾ ਸਾਡਾ ਫੁੱਲ ਠੰਡਾ ਹੋ ਗਿਆ ਬਾਈ। ਹੁਣ ਜਿਹੜੇ ਬੂਟੇ ਬਾਟੇ ਜਾਂ ਦਰਖਤ ਤੇ ਫਲਾਂ ਵਾਲੇ ਉਹਨਾਂ ਨੂੰ ਫਲ ਐਨ ਲੱਗਣ ਲੱਗ ਜਾਣਾ ਬਾਈ, ਨਹੀਂ ਤਾਂ ਬਰੀਕ ਜਿਹਾ ਹੀ ਰੁਕਿਆ ਪਿਆ ਤਾਂ ਹੁਣ ਚੱਲਣਾ ਪ੍ਰੋਜੈਕਟ ਸਾਰੇ ਹੀ। ਬਾਈ ਦਸ ਕੁ ਮਿੰਟ ਹੋਏ ਵੀਰ ਮੀਂਹ ਪੈਂਦੇ ਨੂੰ, ਹਲੇ ਵੱਧ ਰਿਹਾ, ਪਹਿਲਾਂ ਤਾਂ ਨਾਰਮਲ ਪੈ ਰਿਹਾ ਤਾਂ। ਆ ਪੰਮੂ ਸਾਡਾ ਫੁੱਲ ਮਸਤੀ ਜਿਹਾ, ਕਹਿੰਦਾ ਅੱਜ ਨਹਾਉਣਾ ਹੀ ਨਹਾਉਣਾ ਹੈ, ਕਹਿੰਦਾ ਟਾਈਲਾਂ ਵੀ ਧੋ ਦੇਣੀਆਂ, ਨਹਾਉਣਾ ਵੀ, ਬੇਲ ਮੱਛੀ ਬਣਿਆ ਪਿਆ ਏ। ਠੀਕ ਹੈ ਵੀਰੇ, ਪਾਕਿਸਤਾਨ ਤੋਂ ਵੀਡੀਓ ਦੇਖਦੇ ਵੀਰ ਆਪਣੇ, ਧੰਨਵਾਦ ਆ ਵੀਰੇ ਤੇਰਾ ਬਹੁਤ। ਸਾਡੇ ਨਹੀਂ ਪਿਆ ਬਾਈ ਮੀਂਹ, ਬਾਈ ਰੋਪੜ ਏਰੀਏ 'ਚ ਮੀਂਹ ਪੈ ਗਿਆ, ਹੋ ਗਈ ਕਿਰਪਾ ਬਾਬੇ ਦੀ ਬਾਈ। ਮਤਲਬ ਦਸ ਕੁ ਮਿੰਟ ਹੋ ਗਏ ਪੈਂਦੇ ਨੂੰ, ਬਾਕੀ ਥੋੜ੍ਹਾ ਜਿਹਾ ਹੋਰ ਪੈ ਜਾਵੇ ਤਾਂ ਫਾਇਦਾ ਹੀ ਆ। ਬਾਕੀ ਧਰਤੀ ਗਿੱਲੀ ਹੋ ਗਈ, ਬਾਕੀ ਤੁਸੀਂ ਦੇਖ ਸਕਦੇ ਬਾਈ ਘਰ ਖੜੇ ਵਿਹੜੇ ਦੇ ਵਿੱਚ। ਹਾਂ ਰੋਪੜ ਏਰੀਏ ਬਾਈ, ਮਾਲਾ ਪਿੰਡ 'ਚ ਮੀਂਹ ਪੈਂਦਾ, ਬਾਕੀ ਸਾਨੂੰ ਪਤਾ ਨਹੀਂ ਏਰੀਏ ਦਾ ਵੀ ਅਗਲੇ ਪਿੰਡ ਪੈਂਦਾ ਜਾਂ ਨਹੀਂ ਪੈਂਦਾ, ਉਰੇ ਪੈਂਦਾ। ਬਾਕੀ ਤੁਸੀਂ ਦੇਖ ਸਕਦੇ ਬਾਈ ਬੱਦਲ ਕਾਲੀ ਘਟਾ ਛਾਈ ਵੀ ਆ। ਹਾਂ ਜਸ਼ਨ ਕੱਪੜੇ ਭਿੱਜ ਗਏ, ਪੰਮੂ ਸਿਰ ਵੀ ਨਹਾਉਣਾ ਪੈਣਾ ਏ, ਨਹਾਉਣਾ ਪੈਣਾ ਬੇਲ ਮੱਛੀ। ਆਹ ਦੇਖੋ ਬਾਈ ਬੇਲ ਮੱਛੀ ਸਾਡੀ ਬਾਈ, ਪਤਾ ਨਹੀਂ ਕਿੱਧਰ ਕਿੱਧਰ ਰੱਬ ਧੋਖਾ ਕਰ ਗਿਆ ਜਾਂ ਗੁੱਸੇ ਆ, ਰੋਪੜ ਸਾਈਡ ਮੀਂਹ ਪੈ ਗਿਆ ਬਾਈ। ਵਧੀਆ ਵੀਰੇ ਵਧੀਆ ਐਨ ਬਾਈ। ਜੱਗੇ ਕੋਲ ਨਹੀਂ ਗਿਆ ਅੱਜ, ਅੱਜ ਹੋਰ ਪਾਸੇ ਗਏ ਵੇ ਤੇ ਤਾਂ ਕਰਕੇ ਵੀ ਸਾਰੇ ਮੋਟਰਾਂ ਚੱਲਦੀਆਂ ਤੇ ਹੁਣ ਮੋਟਰ ਵਾਲਿਆਂ ਨੂੰ ਫਾਇਦਾ ਹੋ ਗਿਆ। ਪਹਿਲਾਂ ਹਨੇਰੀ ਚੱਲ ਲਈ, ਹਨੇਰੀ ਕਰਕੇ ਲਾਈਟ ਭੱਜ ਗਈ ਤੀ, ਤਾਂ ਕਰਕੇ ਫਿਰ ਲਾਈਟ ਨੇ ਥੋੜ੍ਹਾ ਚੱਕਰ ਪਾਉਣਾ, ਤਾਂ ਕਿਆ ਪਤਾ ਇੱਕ ਜਾਂ ਦੋ ਦਿਨ ਆਵੇ ਨਾ। ਚੱਲ ਮੀਂਹ ਪੈ ਗਿਆ, ਇੰਨੇ 'ਚ ਫਾਇਦਾ ਹੋ ਗਿਆ।
ਆ ਦੇਖੋ ਬਾਈ ਸਾਡੇ ਬੰਦੇ, ਹਵਾ ਖਰਾਬ ਹੋ ਗਈ ਇਹਨਾਂ ਦੀ ਹੁਣ। ਪਵਨ ਫੌਜੀ ਠੀਕ ਹੈ ਵੀਰੇ, ਠੀਕ ਹੈ। ਹਾਂ ਕਿਆ ਕਰਦਾ ਯਾਰ ਪਿਆ ਏ, ਸ਼ੈਤਾਨ ਹੈ ਸਾਡਾ ਪੰਮੂ।
ਹੋਰ ਜੀ ਦਸ ਗੀਤ ਦਸ, ਠੀਕ ਹੈ।
ਹਾਂ ਦੇਖੋ ਬਾਈ ਪਾਣੀ, ਧਰਤੀ ਫੁੱਲ ਐਨ, ਪਤਾ ਲੱਗਣ ਲੱਗ ਗਿਆ ਵੀ ਹਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਕਿਆ ਕਹਿੰਦਾ ਜਸ਼ਨ
ਕਹਿੰਦਾ ਵੀ ਦਸ ਕੀ ਪਿਆਰਾ ਹੁੰਦਾ।
ਪੰਮੂ? ਅੱਖਾਂ 'ਚ ਪਾਣੀ ਪੈਂਦਾ ਏ। ਰੂਟਾਵੀਟਰ ਵੀਰੇ ਪੈ ਗਿਆ ਤਾਂ ਇੱਕ ਲੱਖ ਸੰਤਾਲੀ ਹਜ਼ਾਰ ਦਾ। ਹਾਂ ਵੀਰੇ ਠੰਡਾ ਹੋ ਗਿਆ ਮੌਸਮ ਮਾੜਾ ਜਿਹਾ, ਏਸੀ ਨੂੰ ਸਾਹ ਆਊਗਾ ਬਾਈ।
ਇੱਕ, ਦੋ, ਚਾਰ, ਚਾਰ।
ਬਾਈ ਰੋਪੜ ਏਰੀਏ 'ਚ ਮੀਂਹ ਪਿਆ ਏ, ਮਾਲਾ ਪਿੰਡ ਝੱਲੀਆਂ, ਚੌਂਤਾ ਭੈਣੀ, ਕਈ ਪਿੰਡਾਂ 'ਚ ਮੀਂਹ ਪੈ ਗਿਆ ਜਿੱਥੇ ਤੱਕ ਨਿਗਾਹ ਪਈ ਆ, ਬਾਕੀ ਪਤਾ ਨਹੀਂ ਹੈਗਾ। ਜਸ਼ਨ ਥੱਲੇ ਆ ਜਾ, ਉੱਪਰ ਨਹੀਂ ਚੜਨਾ, ਗਿਰ ਜੂਗੀ ਅੱਜ। ਨਹੀਂ ਨਹੀਂ ਪੌੜੀ ਗਿੱਲੀ ਹੈ ਨਾ, ਕਿਆ ਕਿਹਾ ਤਾ ਤੂੰ, ਰੀਸ ਲਾਤੀ ਆ ਹੇਠਾਂ ਜਾ। ਆ ਦੇਖੋ ਬਾਈ ਨਿਆਣੇ ਮੰਨਦੇ ਨਹੀਂ ਹੈਗੇ ਸਾਡੇ, ਨਹਾਉਣ ਦੀ ਮਸਤੀ 'ਚ। ਆਪਣੇ ਵੀਰ ਕਹਿੰਦੇ ਬਾਈ ਸਾਡੇ ਮੀਂਹ ਨਹੀਂ ਪਿਆ। ਬਾਈ ਸਾਡੇ ਵੀ ਬਹੁਤ ਔਖਾ ਪਿਆ। ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਗਏ ਤੇ ਮੀਂਹ ਨੇੜੇ ਨੂੰ ਮਹੀਨਾ ਲੰਘਦਾ, ਪਤਾ ਨਹੀਂ ਕਿੱਧਰ ਗਿਆ ਪਿਆ। ਤਾਂ ਅੱਜ ਕਿਰਪਾ ਹੋਈ ਬਾਬੇ ਦੀ ਬਾਈ ਤਾਂ ਮੀਂਹ ਪਿਆ ਏ। ਜਸ਼ਨ ਥੱਲੇ ਆ ਜਾ ਓਏ, ਜਸ਼ਨ ਥੱਲੇ ਆ ਜਾ, ਸੱਟ ਵੱਜੂਗੀ। ਬਾਈ ਸਰਬਜੀਤ ਵੀਰ ਦਾ ਵੀ ਹਾਲ ਵਧੀਆ ਏ, ਖੇਤ ਮਾ ਗਿਆ ਪਿਆ ਏ, ਬੱਟਾਂ ਖੁਰਚਣ ਲੱਗੇ ਵੇ ਤੇ ਬਾਈ ਧਾਨਾਂ ਦੀ ਤਿਆਰੀ ਚੱਲਦੀ ਤੀ ਤੇ ਅੱਧੀਆਂ ਕੁ ਖੁਰਚ ਹੋ ਗਈ ਤੇ ਅੱਧੀਆਂ ਕੁ ਰਹਿ ਗਈਆਂ ਤੀਆਂ, ਤਾਂ ਫਿਰ ਕੰਮ ਛੱਡ ਕੇ ਘਰ ਨੂੰ ਆਉਣਾ ਪਿਆ। ਮੈਂ ਦੁਬਾਰਾ ਜਾਣਾ ਤਾਂ ਉਹ ਖੇਤ ਮਾ ਏ, ਅਸੀਂ ਘਰ ਹੈ ਕਿਉਂਕਿ ਖੇਤ ਮਾ ਜਾਣ ਦਾ ਮੌਕਾ ਨਹੀਂ ਮਿਲਿਆ ਬਾਈ, ਇਹਨਾਂ ਨੂੰ ਮੀਂਹ ਆ ਗਿਆ। ਲੈ ਬਾਈ ਇੱਕ ਵੀਰ ਦਾ ਚੈਨਲ ਆ ਆਪਣਾ ਬਿਲਿੰਗ ਬਲੌਗ, ਵੀਰ ਦਾ ਚੈਨਲ ਕਰੋ ਸਬਸਕ੍ਰਾਈਬ। ਜਸ਼ਨ ਥੱਲੇ ਆ ਜਾਓ, ਮੈਂ ਦੁਬਾਰਾ ਨਹੀਂ ਕਹਿਣਾ ਹੈਗਾ, ਹੌਲੀ ਆਈਦਾ ਹੁੰਦਾ, ਗਿਰ ਜੂਗੇ। ਆ ਦੇਖੋ ਬਾਈ ਦਬਦੇ ਕਿਤੇ ਬਾਈ, ਤਿੰਨ ਤਿੰਨ ਸਾਢੇ ਤਿੰਨ ਕਿੱਲੇ ਲਾਉਣਾ ਝੋਨੇ ਨੇ ਆਪਾਂ ਨੇ, ਤਾਂ ਕਰਕੇ ਬੱਟਾਂ ਪਰ ਸਪਰੇਅ ਕਰੀ ਦੀ ਆਪਾਂ ਨੇ ਝੱਟ ਪੱਟ। ਖੱਬਲ ਥੋੜ੍ਹਾ ਜਿਹਾ ਜ਼ਿਆਦਾ ਬੜਾ ਤਾਂ ਫਿਰ ਚੰਗਾ ਜਿਹਾ ਤਾਂ ਲੱਗਦਾ, ਤਾਂ ਕਰਕੇ ਆਪਾਂ ਨੇ ਕਹੀ ਗਲ ਵੱਢਤਾ ਵੀਰੇ ਇੱਕ ਵਾਰ। ਕਹੀ ਗਲ ਵੱਢ ਕੇ ਫਿਰ ਉਹਨੂੰ ਚੱਕ ਕੇ ਅੱਗ ਲਾਤੀ। ਹੁਣ ਖੇਤ ਸਫਾਈ ਹੋ ਗਈ, ਹੁਣ ਸਾਈਡਾਂ 'ਮਾ ਖਾਲੀ ਕੱਢ ਕੇ ਲਿਫਾਫਾ ਲਾ ਕੇ ਫਿਰ ਕੱਦੂ ਕਰਕੇ ਜੀਰੀ ਲਾਉਣੀ ਆ ਬਈ। ਉਰੇ ਜਸ਼ਨ। ਹਾਂ ਦਸ ਮੀਂਹ ਦਾ ਫਾਇਦਾ ਹੋਇਆ?
ਬਹੁਤ ਹੋਇਆ, ਠੰਡਾ ਹੋ ਗਿਆ ਮੌਸਮ।
ਹਾਂ ਬੂਟਿਆਂ ਨੂੰ ਪਾਉਣ ਤੇ ਫਾਇਦਾ ਹੋਇਆ ਤੇਰਾ?
ਮੈਂ ਤਾਂ ਪਹਿਲਾਂ ਹੀ ਪਾਤਾ ਸੀ,
ਪਾਣੀ ਪਾਉਣ ਤੇ ਫਾਇਦਾ ਹੋ ਗਿਆ ਤੇਰਾ ਜਿਹੜਾ ਰੋਜ਼ ਪਾਉਂਦੀ ਰਹੀ?
ਮੈਂ ਤਾਂ ਪਹਿਲਾਂ ਹੀ ਪਾਤਾ।
ਵੀਰੇ ਜਿਹੜਾ ਬੀਜ ਬੀਜਿਆ ਏ ਆਪਾਂ ਨੇ ਸਵਾ ਚੌਂਤੀ ਬੀਜਿਆ ਤਾਂ ਸਵਾ ਚੌਂਤੀ ਪਹਿਲਾਂ ਘੱਟ ਲੱਗਿਆ ਏ, ਫਿਰ ਬਾਰ੍ਹਵਾਂ ਛੱਬੀ ਬੀਜਿਆ ਏ, ਤਾਂ ਕਰਕੇ ਸਾਨੂੰ ਐਂ ਦਾ ਵੀ ਘੱਟ ਨਾ ਜਾਵੇ, ਵਾਧੇ ਦਾ ਇਲਾਜ ਹੈਗਾ ਏ, ਘੱਟ ਦੇ ਇਲਾਜ ਕੋਈ ਨਹੀਂ ਤਾਂ ਹੈਗਾ, ਤਾਂ ਕਰਕੇ ਵੀਰੇ ਸਵਾ ਚੌਂਤੀ ਗੱਲ ਆਪਣੀ ਲੱਗ ਜਾਣੀ, ਜਿਹੜਾ ਵੱਧ ਗਿਆ ਉਹਨੂੰ ਬਾਰ੍ਹਵਾਂ ਦੇਖੂਗੇ ਕਿਆ ਬਣਦਾ ਏ। ਉਹ ਛੱਬੀ ਹੈ ਜੀ।
ਵਧੀਆ ਵੀਰੇ, ਵਧੀਆ ਜੀ। ਜਗਤਾਰ ਭੰਗੂ ਬਾਈ, ਸਾਡੇ ਤੇ ਮੂੰਗੀ ਦੀ ਵਢਾਈ ਚੱਲਦੀ ਹੈ। ਠੀਕ ਹੈ ਵੀਰੇ, ਤੁਹਾਡੇ ਮੂੰਗੀ ਦੀ ਚੱਲਦੀ ਹੈ ਵੀਰੇ, ਸਾਡੇ ਜੀਰੀ ਦੀ ਲਵਾਈ ਵਿੱਚ ਵਿੱਚ ਹੋ ਗਈ, ਪੰਜ ਪਰਸੈਂਟ ਕੰਮ ਚੱਲ ਪਿਆ, ਬਾਕੀ ਹਲੇ ਹੋਣਾ ਹੈ। ਹਾਂ ਪੰਮੂ ਰਿਆ ਛੇਤੀ ਦੱਸ, ਨਜ਼ਾਰਾ ਆ ਗਿਆ? ਤੂੰ ਤਾਂ ਬਰਫ਼ ਵਰਗਾ ਹੋਇਆ ਪਿਆ ਏ। ਬਾਈ ਨਿਆਣੇ ਵੀ ਤਰਸਦੇ ਤੇ ਵੀ ਕਰਨਾ ਹੋਵੇ ਮੀਂਹ ਨੂੰ, ਪਰ ਇਹਨਾਂ ਦੀ ਕਿਸਮਤ ਮਾ ਹੈਗਾ ਤਾਂ ਨਹਾ ਲਏ ਵਿਚਾਰੇ। ਲਓ ਜੀ ਵੀਰੇ, ਪਵਨ ਜੰਮੂ, ਪਵਨ ਕੁਮਾਰ ਆਪਣਾ ਵੀਰ ਜੰਮੂ ਤੋਂ ਆ। ਵੀਰ ਦਾ ਬਹੁਤ ਧੰਨਵਾਦ ਆ ਵੀਰ, ਆਪਣੀ ਵੀਡੀਓ ਦੇਖਦਾ ਵੀਰੇ, ਕਮੈਂਟ ਆਇਆ ਵਾ ਵੀਰ ਦਾ। ਤੇ ਜਿਹੜੇ ਆਪਣੇ ਵੀਰ ਸਾਰੇ ਵੀਡੀਓ ਦੇਖਦੇ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੇ ਸਾਰਿਆਂ ਨੂੰ ਬਾਈ ਖੁਸ਼ਖਬਰੀ ਆ ਵੀ ਸਾਡੇ ਇਲਾਕੇ 'ਚ ਮੀਂਹ ਪੈ ਗਿਆ। ਸਾਡੇ ਕੰਨੀ ਏਸੀਆਂ ਦਾ ਬਹੁਤ ਬੁਰਾ ਹਾਲ ਤਾਂ ਬਾਈ, ਉੱਦਾਂ ਵੀ ਦਰਖਤ ਬੂਟਿਆਂ ਦਾ, ਜੋ ਵੀ ਤਾਂ ਬੱਚਿਆਂ ਦਾ, ਡੰਗਰਾਂ ਦਾ ਕੰਮ ਹੁਣ ਕੰਟਰੋਲ 'ਚ ਆ ਗਿਆ। ਮੀਂਹ ਪੈਣ ਕਰਕੇ ਬਾਈ ਜਿਹੜੀਆਂ ਮੋਟਰਾਂ ਮੋਟਰਾਂ ਚੱਲਦੀਆਂ ਨੇ ਖੇਤਾਂ ਵਾਲੀਆਂ, ਉਹਨਾਂ ਦਾ ਵੀ ਲੋਡ ਵਧਿਆ ਪਿਆ ਤਾਂ ਉਹ ਵੀ ਵਿੱਚ ਵਿੱਚ ਮਾੜਾ ਮੋਟਾ ਕੱਟ ਮਾਰ ਜਾਂਦੇ ਤੇ ਥੋੜ੍ਹਾ ਜਿਹਾ ਪਾਣੀ ਨੂੰ ਵੀ ਫਰਕ ਪਿਆ ਪਿਆ ਤਾਂ। ਅੱਜ ਅਸੀਂ ਬਾਈ ਖਿਦਰਾਬਾਦ ਕੰਨੀ ਜਾ ਕੇ ਆਏ, ਚੰਡੀਗੜ੍ਹ ਸਾਈਡ ਨੂੰ, ਉੱਧਰ ਪਾਣੀ ਬਾਈ ਮੋਟਰਾਂ ਦਾ ਝਟਕੇ ਮਾਰ ਮਾਰ ਕੇ ਆਉਂਦਾ ਤਾਂ ਉਹੋ ਜਿਹੇ ਇਲਾਕਿਆਂ 'ਚ ਮੀਂਹ ਦੀ ਲੋੜ ਤੇ ਉੱਥੇ ਮੀਂਹ ਪੈ ਗਿਆ, ਉਹਨਾਂ ਨੂੰ ਫਾਇਦਾ ਹੋ ਗਿਆ। ਆਹ ਦੇਖੋ ਸਾਡੇ ਬੇਲ ਮੱਛੀਆਂ। ਬਾਈ ਟਰੈਕਟਰ ਦੇ ਰਿਮ ਰੈੱਡ ਕਰ ਦੇਣੇ ਵੀਰੇ, ਕਰ ਦੇਣੇ, ਹਲੇ ਟਰੈਕਟਰ ਵੱਲ ਧਿਆਨ ਨਹੀਂ ਹੈਗਾ ਵੀਰੇ। ਟਰੈਕਟਰ ਦਾ ਡੈਕ ਡੁੱਕ ਹਲੇ ਸਾਰਾ ਕੁਝ ਉੱਕਣਾ ਹੀ ਪਿਆ, ਪ੍ਰੋਜੈਕਟ ਲਾਈਟਾਂ ਲੂਟਾਂ ਕਰ ਦੇਣੀਆਂ। ਸਾਡੇ ਪੇ ਦੋ ਵੀਰੇ ਲੈ ਜਾ ਟੋਜਨ ਪਾ ਕੇ ਮੀਂਹ ਯਾਰ। ਵਧੀਆ ਵੀਰੇ ਜਗਤਾਰ ਭੰਗੂ। ਕਿਹੜਾ ਬੀਜ ਆ ਵੀਰੇ? ਸਵਾ ਚੌਂਤੀ ਬੀਜਿਆ ਵਾ ਆਪਾਂ ਨੇ ਬੀਜ, ਸਵਾ ਚੌਂਤੀ ਬੀਜ ਵਧੀਆ ਏ। ਪਿਛਲੇ ਸਾਲ ਵੀ ਬੀਜਿਆ ਤਾ ਬਾਈ ਆਪਣੇ ਸਵਾ ਚੌਂਤੀ, ਚੌਂਤੀ ਪੈਂਤੀ ਦਾ ਝਾੜ ਨਿਕਲਿਆ ਤਾ। ਨਾਲੇ ਲਾਇਆ ਵੀ ਆਪਾਂ ਨੇ ਬਾਈ ਪਹਿਲੀ ਤਰੀਕ ਜੂਨ ਤੇ ਜੁਲਾਈ ਚ ਲਾਇਆ ਤਾ, ਇੱਕ ਦੋ ਜੁਲਾਈ ਨੂੰ। ਜਿੰਨਾ ਲੇਟ ਲੱਗੂਗਾ ਬਾਈ ਉਨਾ ਝਾੜ ਵਧੀਆ ਏ। ਤੇ ਲਾਸਟ ਮਾ ਜਾ ਕੇ ਬਾਈ ਇੱਕ ਜਿਹੜੀ ਸਪਰੇਅ ਹੁੰਦੀ ਉਹ ਵਧੀਆ ਕਰਤੀ ਦੀ, ਉਹਦੇ ਪਰੇ ਝਾੜ ਹੈ। ਆਹ ਦੇਖੋ ਸਾਡੇ ਬੇਲ ਮੱਛੀਆਂ ਬਾਈ। ਮਨਪ੍ਰੀਤ ਵੀਰ ਕੀ ਹਾਲ ਆ? aman ਵੀਰ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰ, ਧੰਨਵਾਦ ਵੀਰੇ ਤੇਰਾ ਬਹੁਤ ਬਹੁਤ। ਮੋਹਿਤ ਕੁਮਾਰ ਹੈਲੋ ਵੀਰ। ਵਿਸ਼ਾਲ ਬਾਈ ਆਪ ਕਿਤਨੇ? ਬਾਈ ਸਾਢੇ ਤਿੰਨ ਕਿੱਲੇ ਲਾਉਣੇ ਆ, ਗਾਹਾਂ ਨੂੰ ਠੇਕੇ ਪਰ ਲਾਉਂਗੇ ਪੰਜ ਕੁ ਕਿੱਲੇ, ਐਤਕੀ ਮਿਲੇ ਨਹੀਂ ਹੈਗੇ, ਫਿਰ ਵੱਧ ਵਧਾਉਂਗੇ ਹੌਲੀ ਹੌਲੀ ਕੰਮ। ਬਾਈ ਨਿੰਮਾ ਹਲੇ ਬਿਜੀ ਹੁੰਦਾ, ਮਿਲਦਾ ਨਹੀਂ ਹੈਗਾ ਬਾਈ। ਨਿੰਮੇ ਦੇ ਖੇਤ ਦੂਜੀ ਸਾਈਡ ਪੈ ਜਾਂਦੇ ਆ, ਆਪਣੇ ਪਿੰਡ ਮੋਟਰ 'ਤੇ ਪੈ ਜਾਂਦੇ ਆ। ਮਿਲ ਜਾਂਦਾ ਕਈ ਵਾਰ, ਵੀਡੀਓ ਨਹੀਂ ਬਣਾ ਹੁੰਦੀ, ਹਾਲ ਚਾਲ ਪੁੱਛ ਲੈਂਦਾ ਨਿੰਮਾ ਬਾਈ, ਠੀਕ ਆ। ਬਾਕੀ ਲਾਈਟ ਬਾਈ ਘਰ ਵਾਲੀ ਭੱਜ ਗਈ, ਹਨੇਰੀ ਆਉਣ ਕਰਕੇ ਮੋਟਰ ਵਾਲੀ ਵੀ ਭੱਜ ਗਈ ਤੇ ਲਾਈਟ ਆਈ ਨਹੀਂ ਹੈਗੀ, ਤਾਂ ਕਰਕੇ ਹਨੇਰਾ ਹੀ ਆ ਬਾਈ। ਆ ਬੱਲਬ ਵੀ ਦੇਖੋ ਪੰਛੀ ਇੱਕ ਆਉਂਦਾ, ਪਤਾ ਨਹੀਂ ਵਿੱਚ ਤੇ ਕਿਆ ਕੱਢਦਾ, ਇਹਦੇ ਬੱਲਬ ਵੀ ਬਾਹਰ ਕੱਢਤਾ। ਇਸ ਟਾਈਮ ਬਾਈ ਸਾਡੇ ਬੱਦਲ ਪੂਰਾ ਏ ਤੇ ਰੋਪੜ ਸਾਈਡ ਤੇ ਬਾਈ ਬਿਜਲੀ ਲਸਕਦੀ ਐ, ਤੇ ਕਹਿਣ ਦਾ ਭਾਵ ਵੀ ਹੈਗੀ ਆਸ ਵੀ ਹਲੇ ਹੋਰ ਮੀਂਹ ਪੈ ਜਾਊਗਾ ਚੰਗਾ।
ਗੋਰਾ ਬਰਾਰ ਬਾਈ, ਧੰਨਵਾਦ ਵੀਰੇ ਸਾਰਿਆਂ ਦਾ। ਜਸ਼ਨ ਬੱਸ ਕਰੋ, ਕਨੇਰਾ ਹੁੰਦਾ ਏ। ਛਤਰੀ ਲਿਆਈ ਮੜੀ ਚੱਕ ਕੇ ਭੱਜ ਕੇ ਛਤਰੀ ਲਿਆਈ ਬਾਈ। ਇੱਕ ਵਾਰ ਤੁਹਾਨੂੰ ਕੋਠੇ ਪਰ ਤੇ ਦਿਖਾਉਂਦੇ ਵਿਊ, ਕਿਉਂਕਿ ਜਿੱਥੇ ਮੈਂ ਖੜਾ ਆਹ ਸਾਈਡ ਤੇ ਥੋੜਾ ਜਿਹਾ ਘੱਟ ਦਿਖਦਾ ਏਰੀਆ। ਇੱਕ ਵਾਰ ਫਿਰ ਉੱਪਰਲੀ ਸਾਈਡ ਤੇ ਤੁਹਾਨੂੰ ਸਾਰਾ ਦਿਖਾਊਂਗਾ ਵਿਊ, ਕਿਉਂਕਿ ਨਹੀਂ ਫੋਨ 'ਤੇ ਪਾਣੀ ਪੈ ਜਾਣਾ। ਇੱਕ ਵਾਰ ਮੈਂ ਕੋਠੇ 'ਤੇ ਮੋਹਾਲੀ ਏਰੀਏ 'ਚ ਹਨੇਰੀ ਚੱਲਦੀ ਵੀਰੇ, ਸਾਡੇ ਵੀ ਹਨੇਰੀ ਚੱਲਦੀ ਰਹੀ ਵੀਰੇ ਘੰਟਾ ਕੁ ਪਹਿਲਾਂ। ਪੂਰੀ ਹਨੇਰੀ ਚੱਲਣ ਤੋਂ ਬਾਅਦ ਮੈਂ ਫਿਰ ਇੱਕ ਵਾਰ ਮੀਂਹ ਆਇਆ। ਹੁਣ ਹੌਲੀ ਹੌਲੀ ਤੁਹਾਡੇ ਵਾਲੀ ਸਾਈਡ ਨੂੰ ਚਲੇ ਜਾਣਾ ਵੀ ਮੀਂਹ ਉੱਧਰੇ ਜਾਣਾ ਏ। ਚਲੋ ਭਾਈ, ਇੱਕ ਵਾਰ ਕੋਠੇ ਪਰ ਤੇ ਤੁਹਾਨੂੰ ਵਿਊ ਦਿਖਾਉਂਦੇ ਆ। ਆਹ ਸਾਈਡ ਬਾਈ ਰੋਪੜ ਸਾਈਡ ਨੂੰ ਜਾ ਰਿਹਾ ਏ ਮੀਂਹ ਵੀਰੇ, ਪਹੁੰਚ ਜਾਣਾ ਤੁਹਾਡੇ ਵਾਲੀ ਸਾਈਡ। ਇੱਕ ਵਾਰ ਤੁਹਾਨੂੰ ਕੋਠੇ ਪਰ ਤੇ ਵਿਊ ਚੈੱਕ ਕਰਾਉਂਦੇ ਆ। ਰੋ ਹਨੇਰੀ ਵੀਰੇ ਆ ਗਈ ਇੱਕ ਵਾਰ, ਮਿੱਟੀਓ ਮਿੱਟੀ ਹੋਲੀ, ਉਹਤੇ ਬਾਰਵਾਂ ਮੀਂਹ ਪਿਆ ਏ। ਬਰਨਾਲਾ, ਭਗਤਾ ਭਾਈ ਰਾਮਪੁਰਾ ਏਰੀਆ ਸਾਡੇ ਵੱਲ ਮੀਂਹ ਹੈ ਨਹੀਂ ਵੀਰੇ, ਪੈ ਜਾਣਾ ਇੱਕ ਅੱਧੇ ਦਿਨ ਚ, ਪੂਰੇ ਪੰਜਾਬ 'ਚ ਪੈ ਜਾਣਾ। ਹਨੇਰੀ ਆ ਗਈ ਬਾਈ, ਆ ਕਰੋ ਚੈੱਕ ਬਾਈ, ਕੋਠੇ ਪਰ ਤੇ ਵਿਊ ਹੈ, ਬਿਜਲੀ ਲਸਕਦੀ ਹੈ ਬਾਈ। ਆ ਪਾਣੀ ਦੇਖ ਲਓ ਕੋਠੇ 'ਤੇ ਤੁਸੀਂ ਕਿਹੜੇ ਹਿਸਾਬ ਨਾਲ ਖੜਾ ਏ। ਪੰਤਾਲੇ ਚਲਾਤੇ ਇੱਕ ਵਾਰ। ਲਓ ਜੀ, ਕੋਠੇ ਪਰ ਤੇ ਕਰੋ ਚੈੱਕ ਇੱਕ ਵਾਰ ਬਾਈ ਵਿਊ। ਆ ਦੇਖੋ ਬਿਜਲੀ ਵੀ ਲਸਕਦੀ ਹੈ ਬਾਈ, ਮਤਲਬ ਕਾਲੀ ਘਟਾ ਜੀ ਛਾਈ ਪਈ ਆ ਪੂਰੀ। ਸਾਡੇ ਵੱਲ ਭੇਜ ਦੋ ਵੀਰੇ, ਆ ਜਾਣਾ ਆ ਜਾਣਾ, ਤੁਹਾਡੇ ਵੱਲ ਵੀ ਮੀਂਹ ਪੈ ਜਾਣਾ। ਦੁਬਈ ਵਿੱਚ ਵੀ ਭੇਜ ਦੋ। ਦੁਬਈ 'ਚ ਤਾਂ ਵੀਰੇ ਪਹਿਲਾਂ ਹੀ ਮੀਂਹ ਬਹੁਤ ਪੈ ਗਿਆ, ਦੁਬਈ ਵਾਲਿਆਂ ਤਾਂ ਆਪੇ ਪਾ ਲੈਣਾ, ਬਾਕੀ ਪੈ ਜਾਣਾ ਵੀਰੇ ਉੱਥੇ ਵੀ, ਰੱਬ ਹੋ ਜਾਣੀ ਕਿਰਪਾ ਬਾਬੇ ਦੀ ਬਾਈ। ਹਾਂ ਵੀ ਛਤਰੀ ਵਧੀਆ ਏ। ਆ ਦੇਖੋ ਬਾਈ, ਬਾਈ ਸਾਰੇ ਜਾਣੇ ਮੀਂਹ ਮੰਗਦੇ ਤੇ ਬਹੁਤ ਲੋੜ ਤੀ, ਅੱਜ ਹੋ ਗਈ ਕਿਰਪਾ ਬਾਬੇ ਨਾਨਕ ਦੀ ਬਾਈ। ਵੀ ਆਹ ਦਿਨਾਂ 'ਚ ਮੀਂਹ ਜ਼ਰੂਰੀ ਚਾਹੀਦਾ ਤਾਂ ਮੀਂਹ ਪੈ ਗਿਆ। ਮੀਂਹ ਦੇ ਕਾਰਨ ਬਾਈ ਬਹੁਤ ਚੀਜ਼ਾਂ ਇੱਦਾਂ ਦੀਆਂ ਤੇ ਵੀ ਜਿਹਨੂੰ ਲੋੜ ਤੀ ਉਹ ਐਨ ਹੁਣ ਸਹੀ ਹੋ ਜਾਣੀਆਂ, ਬੂਟੇ, ਦਰਖਤ, ਡੰਗਰ, ਬਿਮਾਰੀਆਂ, ਹੋਰ ਵੀ ਬਾਈ ਬਹੁਤ ਚੀਜ਼ਾਂ ਦੀਆਂ। ਜਿਹੜੇ ਹਸਪਤਾਲਾਂ 'ਚ ਭੀੜ ਪੈਂਦੀ ਰਹੀ ਬਾਈ, ਹੁਣ ਉਹ ਵੀ ਘੱਟ ਜਾਣੀ, ਦੋ ਚਾਰ ਦਿਨ ਸਾਹ ਵੀ ਵਧੀਆ ਆਉਣਾ ਆ, ਸਭ ਕੁਝ ਲੋਟ ਆ ਜਾਣਾ ਹੁਣ। ਲਓ ਜੀ, ਪਠਾਨਕੋਟ ਤੋਂ ਵੀਰ ਆਪਣੇ ਵੀਡੀਓ ਦੇਖਦੇ ਬਾਈ, ਬਹੁਤ ਧੰਨਵਾਦ ਹੈ ਵੀਰਾਂ ਦਾ ਤੇ ਪਠਾਨਕੋਟ ਤੋਂ ਵੀਡੀਓ ਦੇਖਦੇ ਆ ਜੀ ਬਾਈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਕੰਨੀ ਕਿਰਪਾ ਹੋ ਗਈ ਬਾਬੇ ਨਾਨਕ ਦੀ ਬਾਈ, ਮੌਸਮ ਹੋ ਗਿਆ ਠੰਡਾ,
ਆਈ ਨਹੀਂ ਹੁੰਦਾ ਹੈਗਾ।
ਵੀ ਖੇਤਾਂ 'ਚ ਜਿਹੜੀ ਆਪਾਂ ਨੂੰ ਘਾਟ ਤੀ ਪਾਣੀ ਦੀ ਉਹ ਪੂਰੀ ਹੋ ਗਈ। ਗਰਮੀ ਬਹੁਤ ਜ਼ਿਆਦਾ ਤੀ ਬਾਈ, ਰੋਡਾਂ ਪਰ ਨੂੰ ਵੀ ਲੰਘ ਨਹੀਂ ਤਾਂ ਹੁੰਦਾ। ਛਬੀਲਾਂ ਵੀ ਬਹੁਤ ਲਾਈਆਂ ਆਪਣੇ ਏਰੀਏ 'ਚ, ਗੁੱਡੀਆਂ ਵੀ ਫੂਕੀਆਂ ਵੀ ਰੱਬਾ ਕਰਦੇ ਕਿਰਪਾ, ਕਰਦੇ ਕਿਰਪਾ, ਪਰ ਜਿਹੜੀ ਕਿਰਪਾ ਆਪਾਂ ਨੂੰ ਚਾਹੀਦੀ ਤੀ ਉਹ ਕਿਰਪਾ ਹੋ ਗਈ ਅੱਜ।
ਇਹ ਵਿੱਚ ਤਾਂ ਚਲਾ।
ਜਸ਼ਨ, ਛਤਰੀ ਉੱਡ ਜਾਣੀ ਆਪਣੀ। ਵੀਰੇ ਬਾਰਿਸ਼ ਹੋਈ ਆ ਆਪਣੇ ਰੋਪੜ ਏਰੀਏ 'ਚ, ਮਾਲਾ ਝੱਲੀਆਂ ਪਿੰਡ ਪੈਂਦਾ, ਇੱਥੇ ਕਈ ਪਿੰਡਾਂ 'ਚ ਬਾਰਿਸ਼ ਹੋਈ ਆ। ਬਾਕੀ ਤੁਸੀਂ ਦੇਖ ਵੀ ਸਕਦੇ ਆ, ਬਿਜਲੀ ਲਸਕਦੀ ਆ, ਹਲੇ ਹੋਰ ਵੀ ਹੋਣੀ ਆ, ਸੰਭਾਵਨਾ ਪੂਰੀ ਆ ਆਪਣੀ ਬਾਰਿਸ਼ ਦੀ। ਲਓ ਜੀ, ਬਾਈ ਕਹਿੰਦਾ ਇੱਕ ਰਿਸ਼ਤਾ ਕਰਾ ਦਈਏ ਵੀਰੇ, ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ ਹਲੇ, ਵਿਆਹ ਸੋਚਿਆ ਨਹੀਂ ਹੈਗਾ ਹਲੇ। ਜਸ਼ਨ, ਛਤਰੀ ਉੱਡ ਗਈ।
ਪਰ ਮੋੜੇ ਲਾ ਦੇ।
ਜਸ਼ਨ, ਜ਼ਿਆਦਾ ਨਹੀਂ ਨਹਾਈਦਾ ਹੁੰਦਾ, ਬਿਮਾਰ ਹੋ ਜੂਗੇ। ਕਿ ਨਹਾਉਣਾ?
ਨਹਾਉਣਾ।
ਕਿੰਨੇ ਮਹੀਨੇ ਬਾਅਦ ਮੀਂਹ ਪਿਆ?
ਹੋ ਗਏ ਹੋਣੇ ਦੋ ਤਿੰਨ ਮਹੀਨੇ। ਦੇ ਦੇ। ਅਰੇ ਲਾ ਦੀ।
ਬਾਈ ਜਿਹੜੇ ਸਾਡੇ ਨਿਆਣੇ ਆ, ਇਹ ਨਹੀਂ ਹੈਗਾ ਵੀ ਅਸੀਂ ਮੀਂਹ 'ਚ ਨਹਾਉਣਾ ਏ, ਤਾਂ ਕਰਕੇ ਮੈਂ ਕਿਹਾ ਬਾਈ ਨਹਾ ਲਓ, ਤੁਹਾਡੀ ਮਰਜ਼ੀ ਹੈ। ਇਹਦੀ ਮੰਮੀ ਨੇ ਵੀ ਆਫਰ ਦੇ ਦਿੱਤਾ ਵੀ ਨਹਾ ਲਓ। ਵੀਰੇ ਰੋਪੜ ਏਰੀਏ 'ਚ ਮੀਂਹ ਪੈ ਗਿਆ ਤੇ ਆਹ ਦੇਖੋ ਜੀ, ਹੁਣ ਆਪ ਮੂਰੇ ਜਸ਼ਨ ਹੁਣ ਆ। ਲਓ ਜੀ, ਹੁਣ ਫਲੈਸ਼ ਵਾਲੀ ਫੋਨ ਦੀ, ਹੁਣ ਦੇਖਦੇ ਵੀ ਬੱਚੇ ਦੇਖਦੇ ਸਾਡੇ ਕਿ ਨਹੀਂ। ਆਹ ਦੇਖੋ ਜੀ। ਹਾਂ, ਹੁਣ ਦੱਸੋ ਜੀ, ਨਜ਼ਾਰਾ ਆ ਗਿਆ?
ਹੋਰ ਦੋ ਤਿੰਨ ਮਹੀਨੇ ਬਾਅਦ ਪਿਆ ਮੀਂਹ।
ਦੋ ਤਿੰਨ ਮਹੀਨੇ ਬਾਅਦ ਮੀਂਹ ਪਿਆ ਏ। ਆਹ ਦੇਖੋ ਖੁਸ਼ੀ ਨਿਆਣੇ ਦੇ ਚਿਹਰੇ ਦੀ ਬਾਈ।
ਹਾਂ।
ਤੇ ਖੁਸ਼ੀ ਦੇ ਤੁਸੀਂ ਆਈਡੀਆ ਲਾ ਸਕਦੇ ਵੀ ਇਹਨਾਂ ਨੂੰ ਮੀਂਹ ਚਾਹੀਦਾ ਤਾਂ। ਇਹਨਾਂ ਨੂੰ ਰੋਕਿਆ ਵੀ ਗਿਆ ਵੀ ਨਹਾਇਓ ਨਾ, ਪਰ ਇਹ ਮੰਨੇ ਨਹੀਂ ਹੈਗੇ, ਕਹਿੰਦੇ ਅਸੀਂ ਨਹਾ ਕੇ ਹੀ ਹਟਣਾ ਏ। ਪੰਮੂ ਨੇ ਤਾਂ ਕੱਪੜੇ ਆਉਂਦੀ ਸਾਰੇ ਖੋਲ ਕੇ ਕਿਤੇ ਮਾਰੇ, ਖੇਤਾਂ ਮਾ ਤੇ ਭੱਜਿਆ ਆਇਆ ਬੰਦੂਕ ਬਾਈ ਇਹਨੇ ਪਰੇ ਰੱਖਤੀ ਆਪਣੀ, ਕਹਿੰਦਾ ਨਹਾਉਣਾ ਹੀ ਨਹਾਉਣਾ ਏ। ਲੋਕੇਸ਼ਨ ਵੀਰੇ ਰੋਪੜ ਏਰੀਆ, punjab 'ਚ ਮੀਂਹ ਪੈ ਗਿਆ ਤੇ ਸ਼੍ਰੀ ਹਰਿਮੰਦਰ ਸਾਹਿਬ ਵੀ ਬਾਈ ਮੀਂਹ ਪੈ ਗਿਆ। ਉੱਥੋਂ ਤੋਂ ਵੀ ਆਪਾਂ ਨੂੰ ਫੋਨ ਆਇਆ ਤਾਂ ਉਹ ਏਰੀਏ 'ਚ ਵੀ ਮੀਂਹ ਪੈ ਗਿਆ। ਤੇ ਆਪਣੇ ਪਹਿਲਾਂ ਥੋੜ੍ਹੀ ਜਿਹੀ ਹਨੇਰੀ ਚੱਲੀ ਹੈ, ਹਨੇਰੀ ਚੱਲਣ ਤੋਂ ਬਾਅਦ ਮੈਂ ਫਿਰ ਆਪਣੇ ਇਲਾਕੇ 'ਚ ਵੀ ਮੀਂਹ ਪੈ ਗਿਆ ਬਾਈ। ਹਾਂਜੀ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਜ਼ਾਰਾ ਆ ਗਿਆ ਜੀ?
ਬਹੁਤ।
ਕਿੰਨਾ ਕੁ?
ਬਹੁਤ।
ਠੰਡੇ ਹੋ ਗਏ ਜੀ?
ਜੀ।
ਅੱਜ ਏਸੀ ਲਾਉਂਗੇ?
ਨਹੀਂ।
ਅੱਜ ਏਸੀ ਲੱਗਣਾ ਹੀ ਨਹੀਂ ਹੈਗਾ, ਲਾਈਟ ਹੀ ਨਹੀਂ ਹੈਗੀ।
ਹੋਰ।
ਬਾਈ ਇਹ ਬੱਚਿਆਂ ਦਾ ਜਿਹੜਾ ਬਚਪਨ ਹੈ, ਹਾਂ ਇਦਾਂ ਹੀ ਹੁੰਦਾ ਵੀਰੇ, ਬੱਚੇ ਲੈਂਦੇ ਨਜ਼ਾਰਾ, ਇਹਨਾਂ ਨੂੰ ਨਹਾਉਣਾ ਹੁੰਦਾ ਬਸ। ਇੱਕ ਇਹਨਾਂ ਨੂੰ ਇੰਨਾ ਕਿਹਾ ਵਾ ਵੀ ਪੌੜੀ ਪਰ ਹੌਲੀ ਜਾਣਾ, ਜਿਸ ਨੇ ਇੱਧਰ ਆ ਜਾਓ, ਪਰੇ ਨਹੀਂ ਜਾਣਾ, ਸੱਟ ਨਾ ਲੱਗ ਜਾਵੇ। ਲਓ ਜੀ ਬਾਈ, ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ ਆਪਣਿਆਂ ਦਾ। ਬਾਕੀ ਬਾਈ ਖੇਤ ਦਾ ਵੀ ਕੰਮ ਚੱਲਦੇ ਆ, ਵੱਟਾਂ ਲੱਗੇ ਵੇ ਤੇ ਆਪਾਂ ਖੁਰਚਣਾ, ਇੱਕ ਸਾਈਡ ਖੁਰਚਿਆ ਤੇ ਤੇ ਇੱਕ ਸਾਈਡ ਰਹਿ ਗਿਆ ਦੀਆਂ। ਚਲੋ ਕੋਈ ਨਹੀਂ, ਮੀਂਹ ਵੀ ਬਹੁਤ ਜ਼ਰੂਰੀ ਦਾ। ਬਾਕੀ ਬਿਜਲੀ ਲਸਕਦੀ ਹੈ ਬਾਈ, ਅੱਜ ਚੰਗੀ ਕਿਰਪਾ ਹੋ ਜਵੇ, ਕਿਆ ਪਤਾ ਬਾਈ ਰਾਤ ਨੂੰ।
ਕੂ ਕੂ ਕੂ
ਆਹ ਦੇਖੋ ਤੁਸੀਂ, ਸ਼ਾਇਦ ਚੰਗੀ ਕਿਰਪਾ ਹੋਏ ਜਾਵੇ ਬਾਈ।
ਕੂ ਕੂ ਕੂ।
ਹਾਂ, ਹੋਇਆ ਨਹੀਂ ਕਿਰਪਾ ਜਸ਼ਨ ਅੱਜ?
ਹੋ ਗਈ।
ਹਾਂਜੀ ਹਾਂ ਬਾਈ, ਰੱਬ ਨੇ ਫੁਆਰੇ ਚਲਾਤੇ, ਸਹੀ ਗੱਲ ਆ। ਵੀਰ ਦਾ ਕਮੈਂਟ ਹੈਗਾ, ਕਹਿੰਦਾ ਰੱਬ ਨੇ ਫੁਆਰੇ ਚਲਾਤੇ ਬਾਈ, ਫੁਆਰੇ ਵਾਲੀ ਕੰਮ ਹੈ ਵੀ ਨਜ਼ਾਰਾ ਲਿਆਤਾ ਬਾਈ। ਜਿੱਕਣਾ ਬਹੁਤ ਦਰਖਤ ਨੇ ਬਾਈ ਇਹੋ ਜਿਹੀ ਜਗ੍ਹਾ ਜਿਨ੍ਹਾਂ ਨੂੰ ਪਾਣੀ ਦੀ ਲੋੜ ਸੀ, ਪਾਣੀ ਨਹੀਂ ਤਾਂ ਪੈਂਦਾ, ਉਹਨਾਂ ਪਰ ਵੀ ਪਾਣੀ ਪੈ ਗਿਆ। ਫਲ ਵਾਲੇ ਦਰਖਤ ਦੇ ਨਜ਼ਾਰਾ ਆਣਾ ਬਾਈ ਹੁਣ ਹਰੇਕ ਚੀਜ਼ ਨੂੰ ਜਿੱਥੇ ਜਿੱਥੇ ਪਾਣੀ ਪੈ ਗਿਆ।
ਵੀਰ ਕਹਿੰਦਾ ਵੀ ਪਟਿਆਲੇ ਮੀਂਹ ਨਹੀਂ ਪਿਆ ਵੀਰੇ, ਪੈ ਜੂਗਾ ਪੈ ਜੂਗਾ। ਉਹ ਤੁਹਾਡੀ ਪੰਮੂ ਪਲਟ ਗਿਆ। ਬਾਕੀ ਬਾਈ ਹੁਣ ਮੀਂਹ ਪਈ ਜਾਣੇ, ਸਾਡੇ ਵਾਲੀ ਸਾਈਡ ਤਾਂ ਬਾਈ ਮੀਂਹਾਂ ਦਾ ਪਾਣੀ ਬਹੁਤ ਹੋ ਜਾਂਦਾ, ਸਾਨੂੰ ਤਾਂ ਫਿਰ ਜੀਰੀ 'ਚ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਕ ਵਾਰ ਜਦੋਂ ਸ਼ੁਰੂ ਸ਼ੁਰੂ ਹੀ ਲੱਗਦੀ ਹੈ ਜਦ ਥੋੜ੍ਹਾ ਜਿਹਾ ਪਾਣੀ ਨਿਕਲਦਾ ਧਰਤੀ ਮਾਂ ਦੇ ਉੱਤੇ, ਬਾਅਦ ਮਾ ਤਾਂ ਮੀਂਹ ਪਈ ਜਾਂਦੇ ਬਾਈ, ਮੁੜ ਕੇ ਤਾਂ ਲੋੜ ਹੀ ਨਹੀਂ ਪੈਂਦੀ ਹੈਗੀ। ਤਕਰੀਬਨ ਹਾਲੇ ਸਾਡੇ ਏਰੀਏ 'ਚ ਬਾਈ ਜੀਰੀ ਲੱਗੀ ਵੀ ਨਹੀਂ ਹੈਗੀ, ਬਹੁਤ ਘੱਟ ਲੱਗੀ ਆ। ਨੰਗਲ ਡੈਮ ਬਹੁਤ ਬਾਈ ਮੀਂਹ ਪੈ ਰਿਹਾ ਕਹਿੰਦੇ ਵੀਰ ਕਹਿੰਦੇ ਆਪਣਾ। ਹਾਂ ਪੰਮੂ ਨੱਚ ਕੇ ਦਿਖਾ ਹੁਣ ਮੀਂਹ ਦੀ ਖੁਸ਼ੀ 'ਚ। ਲੈ ਵੀ ਭੰਗੜਾ, ਪੰਮੂ ਦਾ ਭੰਗੜਾ ਲਾਈਵ ਮੀਂਹ 'ਚ। ਪਿੱਛੇ ਨੂੰ ਹੋ ਕੇ ਆ ਦੇਖੋ ਖੁਸ਼ੀ ਮੁੰਡੇ ਨੂੰ। ਆ ਥੋੜੀ ਲੱਤ ਚੱਕ ਕੇ ਨੱਚਦਾ ਕਹਿੰਦੇ, ਪਰੇ ਨੂੰ ਹੋ ਕੇ ਨੱਚ ਮਾੜਾ ਜਿਹਾ। ਛਤਰੀ ਵਾਲਾ ਡਾਂਸ ਕਰ, ਛਤਰੀ ਵਾਲਾ। ਲੈ ਦਬਦਾ ਕਿਤੇ ਆਏ ਹੈ ਨਾ, ਪਾ ਭੰਗੜਾ ਫਿਰ ਮੀਂਹ ਦੀ ਖੁਸ਼ੀ 'ਚ। ਚੱਲ ਛੇਤੀ ਕਰ, ਵਨ ਟੂ ਥ੍ਰੀ ਗੋ। ਆ ਦੇਖੋ ਮੀਂਹ ਦੀ ਖੁਸ਼ੀ 'ਚ ਭੰਗੜਾ ਪੈ ਰਿਹਾ ਬਾਈ। ਵੀਰੇ ਮੀਂਹ ਪੈਂਦੇ ਨੂੰ ਆਪਣੇ ਤਕਰੀਬਨ ਅੱਧਾ ਘੰਟਾ ਜਾਂ ਘੰਟੇ ਦੇ ਵਿੱਚ ਹੋਇਆ ਏ, ਮੰਨ ਕੇ ਚੱਲੋ ਤੀਹ ਤੇ ਲੈ ਕੇ ਪੰਤਾਲੀ ਮਿੰਟਾਂ ਦੇ ਵਿੱਚ ਵਿੱਚ ਮੀਂਹ ਪਿਆ ਆਪਣਾ, ਥੋੜ੍ਹਾ ਹੀ ਪਿਆ ਏ। ਧਰਤੀ ਗਿੱਲੀ ਹੋ ਗਈ ਇੱਕ ਵਾਰ ਬਾਈ। ਆਹ ਕੋਠੇ 'ਤੇ ਖੜ੍ਹੇ ਆ ਤੁਸੀਂ ਦੇਖ ਸਕਦੇ ਆ ਵੀ ਨਿਆਣੇ ਪਾਣੀ 'ਚ ਖੇਲਦੇ ਵੀ ਇੰਨਾ ਮੀਂਹ ਪੈ ਲਿਆ। ਬਾਈ ਕਹਿੰਦਾ ਵੀ ਭਦੌੜ ਨਹੀਂ ਮੀਂਹ ਪਿਆ ਵੀਰੇ, ਪੈ ਜਾਣਾ ਪੈ ਜਾਣਾ। ਖਰੜ ਬਾਈ ਹਨੇਰੀ ਚੱਲਦੀ ਹੈ, ਕੋਈ ਨਹੀਂ ਵੀਰੇ ਉੱਥੇ ਵੀ ਪੈ ਜਾਣਾ। ਆਹ ਦੇਖੋ ਸਾਡੇ ਦਬਦੇ ਨਹੀਂ ਹੈਗੇ ਇਹ। ਲਓ ਜੀ ਬਾਕੀ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਹੈ। ਆਪਣੇ ਏਰੀਏ 'ਚ ਮੀਂਹ ਪੈ ਗਿਆ ਜੀ ਤੇ ਹੁਣ ਲਾਈਵ ਲੱਗੇ ਆਪਾਂ ਬੰਦ ਕਰਨਾ। ਇਹ ਸਾਨੂੰ ਮੀਂਹ ਬਾਰੇ ਖੁਸ਼ਖਬਰੀ ਦੇ ਦਿੱਤੀ ਆਪਾਂ ਨੇ ਵੀ ਸਾਡੇ ਇਲਾਕੇ 'ਚ ਪੈ ਗਿਆ ਬਾਈ। ਬਾਕੀ ਜਿਹੜੇ ਜਿਹੜੇ ਇਲਾਕੇ 'ਚ ਨਹੀਂ ਪਿਆ ਉੱਥੇ ਵੀ ਪੈ ਜਾਣਾ, ਮਹਾਰਾਜ ਕਿਰਪਾ ਕਰੇ ਬਾਈ। ਸਾਰਿਆਂ ਨੂੰ ਮੀਂਹ ਦੀ ਲੋੜ ਹੈ, ਇੱਕ ਵਾਰ ਸਾਰੀ ਧਰਤੀ ਠੰਡੀ ਕਰ ਦੇਵੇ ਫਿਰ ਸਾਰੇ ਹੀ ਖੁਸ਼ ਆ ਬਾਈ। ਜਿਹੜੇ ਬਿਮਾਰੀਆਂ ਵੱਧਦੀਆਂ ਜਾਂਦੀਆਂ, ਮੀਂਹ ਗਲੇ ਘਟਣੀਆਂ, ਹਸਪਤਾਲਾਂ 'ਚ ਭੀੜਾਂ ਪਈਆਂ ਪਈਆਂ ਬਾਈ, ਤੁਹਾਨੂੰ ਪਤਾ ਹੀ ਗਰਮੀ ਕਰਕੇ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ। ਨਿਆਣਿਆਂ ਨੂੰ ਛੁੱਟੀਆਂ ਹੋਈਆਂ ਪਈਆਂ ਤਾਂ ਕਰਕੇ ਬਚੇ ਪਏ ਬਾਈ। ਬਾਕੀ ਮੀਂਹ ਪੈਣ ਕਰਕੇ ਸਾਰੇ ਲੋਟ ਆਣੇ।
ਸ਼ਕਰੀ ਉੜ ਜਾਣੀ ਤੰਗ।
ਚਲੋ ਜੀ ਬਾਕੀ ਸਤਿ ਸ੍ਰੀ ਅਕਾਲ ਜੀ।